ਦੋਸਤੋ, ਜਿਸ ਵੱਡੇ ਸਵਾਲ ਦੇ ਅਸੀਂ ਅੱਜ ਰੂਬਰੂ ਹਾਂ, ਉਹ ਇਹ ਹੈ ਕਿ ਕੀ ਦੱਖਣੀ ਕੋਰੀਆ ਦੇ ਰਾਸ਼ਟਰਪਤੀ ਯੂਨ ਸਿਕ ਜਿਓਲ ਨੂੰ ਫਾਂਸੀ ਦੀ ਸਜ਼ਾ ਹੋਵੇਗੀ ਜਾਂ ਨਹੀਂ ਹੋਵੇਗੀ, ਜਾਂ ਉਮਰ ਕੈਦ ਹੋਵੇਗੀ ਜਾਂ ਉਸ ਨੂੰ ਬਖਸ਼ ਦਿੱਤਾ ਜਾਵੇਗਾ? ਅਜਿਹਾ ਕਿਉਂ ਹੋਵੇਗਾ? ਕੀ ਗੱਲ ਕੀ ਹੋਈ ਹੈ? 3 ਦਸੰਬਰ 2024 ਦੀ ਰਾਤ 10:30 ਵਜੇ ਅਜਿਹਾ ਕੀ ਹੋਇਆ ਸੀ ਕਿ ਦੱਖਣੀ ਕੋਰੀਆ ਦਾ ਇਤਿਹਾਸ ਬਦਲਣ ਲੱਗਾ ਸੀ, ਪਰ ਬਦਲਿਆ ਨਹੀਂ? ਸਤਿ ਸ੍ਰੀ ਅਕਾਲ ਦੋਸਤੋ, ਚੈਨਲ ਤੇ ਤੁਹਾਡਾ ਸਵਾਗਤ, ਮੈਂ HS Dimple. ਦੋਸਤੋ, ਗੱਲ ਕੋਰੀਆ ਦੀ ਹੈ, ਦੱਖਣੀ ਕੋਰੀਆ ਦੀ। ਰਾਤ ਦੇ 10:30 ਵਜੇ, ਤਾਰੀਖ 3 ਦਸੰਬਰ 2024, ਯੂਨ ਸਿਕ ਜਿਓਲ, 63 ਸਾਲਾ ਰਾਸ਼ਟਰਪਤੀ, ਦੱਖਣੀ ਕੋਰੀਆ ਦੇ ਰਾਸ਼ਟਰਪਤੀ, ਰਾਸ਼ਟਰਪਤੀ ਪੀਪਲ ਪਾਵਰ ਪਾਰਟੀ ਦੇ ਨੁਮਾਇੰਦੇ ਨੇ। ਇਸ ਤੋਂ ਪਹਿਲਾਂ ਉਹ ਦੇਸ਼ ਦੇ ਵਿੱਚ ਇੱਕ ਸਟੇਟ ਪ੍ਰੋਸੀਕਿਊਟਰ ਵਜੋਂ ਆਪਣੀ ਭੂਮਿਕਾ ਨਿਭਾਉਂਦੇ ਸਨ, ਪਰ ਬਾਅਦ ਦੇ ਵਿੱਚ ਉਹਨਾਂ ਨੇ 2021 ਦੇ ਵਿੱਚ ਅਸਤੀਫਾ ਦੇ ਦਿੱਤਾ ਸੀ। ਰਾਸ਼ਟਰਪਤੀ ਦੀ ਚੋਣ ਲੜੀ ਸੀ ਅਤੇ ਬੜੇ ਹੀ ਹਲਕੇ ਜਿਹੇ ਅੰਤਰ ਦੇ ਨਾਲ ਜਿੱਤੇ ਸਨ। ਕੌਮੀ ਟੈਲੀਵਿਜ਼ਨ ਦੇ ਉੱਤੇ ਭਾਸ਼ਣ ਦਿੰਦਿਆਂ ਉਹਨਾਂ ਨੇ ਦੇਸ਼ ਵਿੱਚ ਐਮਰਜੈਂਸੀ ਘੋਸ਼ਿਤ ਕਰ ਦਿੱਤੀ। 3 ਦਸੰਬਰ 2024 ਨੂੰ ਰਾਤ ਨੂੰ 10:30 ਵਜੇ ਟੈਲੀਵਿਜ਼ਨ ਤੋਂ ਬੋਲਦਿਆਂ ਉਹਨਾਂ ਆਖਿਆ ਕਿ ਫੌਜ ਨੇ ਸਾਰਾ ਦੇਸ਼ ਆਪਣੇ ਕਬਜ਼ੇ ਵਿੱਚ ਲੈ ਲਿਆ ਏ ਅਤੇ ਹੁਣ ਫੌਜੀ ਸ਼ਾਸਨ ਲਾਗੂ ਹੋ ਗਿਆ ਹੈ, ਮਤਲਬ ਤਾਨਾਸ਼ਾਹੀ ਸਰਕਾਰ, ਰਾਸ਼ਟਰਪਤੀ ਦਾ ਏਕਾ ਅਧਿਕਾਰ ਵਾਲਾ ਸ਼ਾਸਨ। ਸਾਰੀਆਂ ਪੋਲੀਟੀਕਲ ਭਾਵ ਸਿਆਸੀ ਮੀਟਿੰਗਾਂ ਜਾਂ ਰੈਲੀਆਂ ਜਾਂ ਹੜਤਾਲਾਂ ਜਾਂ ਕੁਝ ਵੀ, ਸਾਰੀਆਂ ਦੇ ਉੱਤੇ ਸੰਪੂਰਨ ਪਾਬੰਦੀ, ਬੋਲਣ ਤੇ ਲਿਖਣ ਤੇ ਪਾਬੰਦੀ, ਚੋਣਾਂ ਲੜਨ ਤੇ ਪਾਬੰਦੀ, ਵਿਰੋਧੀਆਂ ਨੂੰ ਫਟਾਫਟ ਤੇ ਧੜਾ ਧੜ ਵੱਡੀ ਗਿਣਤੀ ਦੇ ਵਿੱਚ ਫੜਨ ਦੇ ਲਈ ਫੌਜ ਅਤੇ ਪੁਲਿਸ ਦੇ ਸਿਪਾਹੀ ਤੁਰ ਪੈਂਦੇ ਨੇ। ਇਸੇ ਦੌਰਾਨ ਕੀ ਹੁੰਦਾ ਏ? ਲੋਕ ਹੈਰਾਨ ਹਨ, ਲੋਕ ਪਰੇਸ਼ਾਨ ਹਨ, ਪਰ ਇੰਟੈਲੀਜੈਂਸ ਏਜੰਸੀਆਂ, ਫੌਜ ਤੇ ਸਿਪਾਹੀ ਲੋਕਾਂ ਦੀ ਆਵਾਜ਼ ਦਬਾਉਣ ਲਈ, ਖਾਸ ਕਰਕੇ ਵਿਰੋਧੀਆਂ ਦੀ ਆਵਾਜ਼ ਦਬਾਉਣ ਦੇ ਲਈ ਤੁਰ ਪਏ ਹਨ। ਟੈਂਕ, ਹਥਿਆਰ ਲੈ ਕੇ, ਟੈਂਕ ਲੈ ਕੇ, ਆਪਣੀਆਂ ਜੀਪਾਂ ਲੈ ਕੇ, ਆਪਣੇ ਜੋ ਵੀ ਫੌਜੀ ਸਾਜੋ ਸਮਾਨ ਲੈ ਕੇ ਤੁਰ ਪੈਂਦੀਆਂ ਹਨ ਫੌਜਾਂ। ਕਾਰਨ ਇਹ ਦੱਸਿਆ ਜਾਂਦਾ ਹੈ ਕਿ ਡੈਮੋਕ੍ਰੈਟਿਕ ਪਾਰਟੀ ਆਫ ਕੋਰੀਆ, ਜਿਹੜਾ ਕਿ ਕੋਰੀਆ ਦੀ ਮੁੱਖ ਵਿਰੋਧੀ ਸਿਆਸੀ ਪਾਰਟੀ ਹੈ, ਉਹ ਸਮਾਜ ਵਿਰੋਧੀ ਜਾਂ ਅਸਮਾਜਿਕ ਕਾਰਿਆਂ ਦੇ ਵਿੱਚ, ਕਾਰਵਾਈਆਂ ਦੇ ਵਿੱਚ ਮਸਰੂਫ ਹੈ। ਅਤੇ ਇਹ ਵੀ ਆਖਿਆ ਗਿਆ ਕਿ ਨਾਰਥ ਕੋਰੀਆ ਭਾਵ ਉੱਤਰੀ ਕੋਰੀਆ, ਜਿਹੜਾ ਕਿ ਦੱਖਣੀ ਕੋਰੀਆ ਦਾ ਗਵਾਂਢੀ ਮੁਲਕ ਹੈ, ਉੱਥੋਂ ਦੇ ਜਿਹੜੇ ਕਾਮਰੇਡ ਨੇ, ਜਿਹੜੇ ਖੱਬੇ ਪੱਖੀ ਆਗੂ ਹੈ, ਜਿਨ੍ਹਾਂ ਨੂੰ ਕਮਿਊਨਿਸਟ ਆਖਿਆ ਜਾਂਦਾ ਹੈ, ਉਹਨਾਂ ਦੇ ਨਾਲ ਰਲ ਕੇ ਦੇਸ਼ ਵਿੱਚ ਕੋਈ ਫੌਜੀ ਪਲਟਾ ਜਾਂ ਕਿਸੇ ਵੀ ਤਰੀਕੇ ਦਾ ਪਲਟਾ ਜਾਂ ਰਾਜਸੀ ਪਲਟਾ ਲਿਆਉਣ ਦੇ ਲਈ ਕੋਸ਼ਿਸ਼ ਕਰ ਰਹੇ ਹਨ, ਇਹ ਇਲਜ਼ਾਮ ਲਗਾਇਆ ਗਿਆ, ਜਦੋਂ ਕਿ ਇਸ ਦਾ ਕੋਈ ਸਬੂਤ ਨਹੀਂ ਦਿੱਤਾ ਗਿਆ। ਲੋਕਾਂ ਦਾ ਹੈਰਾਨ ਹੋਣਾ, ਲੋਕਾਂ ਦਾ ਪਰੇਸ਼ਾਨ ਹੋਣਾ ਸੁਭਾਵਿਕ ਸੀ। ਖਾਸ ਕਰਕੇ ਵਿਰੋਧੀ ਪਾਰਟੀਆਂ ਨੇ ਇਸ ਵੇਲੇ ਜ਼ਿੰਮੇਵਾਰੀ ਨਿਭਾਈ ਜਾਂ ਨਹੀਂ ਨਿਭਾਈ, ਇਸ ਸਵਾਲ ਦਾ ਉੱਤਰ ਦੇਣ ਤੋਂ ਪਹਿਲਾਂ ਇਹ ਦੱਸ ਦਈਏ ਕਿ ਕਿਉਂਕਿ ਕੋਰੀਆ ਦੀ ਲੋਕਸ਼ਾਹੀ ਵਾਲੀ ਸਰਕਾਰ ਨੇ ਜਾਂ ਉੱਥੋਂ ਦੇ ਲੋਕਾਂ ਨੇ ਫੌਜੀ ਤਾਨਾਸ਼ਾਹੀ, ਮਿਲਟਰੀ ਸ਼ਾਸਨ ਦੇਖਿਆ ਏ, ਆਪਣੇ ਨੰਗੇ ਪਿੰਡੇ ਤੇ ਹੰਢਾਇਆ ਏ ਅਤੇ ਕੁਰਬਾਨੀਆਂ ਦੇ ਕੇ, ਸ਼ਹਾਦਤਾਂ ਦੇ ਕੇ, ਆਪਣੀਆਂ ਜਾਨਾਂ ਦੀ ਆਹੂਤੀ ਦੇ ਕੇ ਉਸ ਤੋਂ ਪਿੱਛਾ ਛੁਡਾਇਆ ਸੀ। ਅਤੇ ਅੱਜ ਇੱਕ ਨਾਟਕੀ ਘਟਨਾ ਦੇ ਦੌਰਾਨ ਅਜਿਹਾ ਮੁੜ ਹੁੰਦਾ ਏ। 10:30 ਵਜੇ 3 ਦਸੰਬਰ 2024, ਇਹ ਤਾਰੀਖ ਕੋਰੀਆ ਦੇ ਨਹੀਂ, ਵਿਸ਼ਵ ਇਤਿਹਾਸ ਦੇ ਪੰਨਿਆਂ ਦੇ ਉੱਤੇ ਹਮੇਸ਼ਾ ਲਿਖੀ ਰਹੇਗੀ ਅਤੇ ਵਾਰ-ਵਾਰ ਯਾਦ ਆਉਂਦੀ ਰਹੇਗੀ। ਨਾਟਕੀ ਘਟਨਾ ਇੱਕ ਹੋਰ ਹੋਈ। ਲੀ ਜਿਆਏ ਮਿਓਂਗ, ਜਿਹੜੇ ਕਿ ਉੱਥੋਂ ਦੇ ਵਿਰੋਧੀ ਧਿਰ ਦੇ ਨੇਤਾ ਨੇ, ਲੀ ਜਿਆਏ ਮਿਓਂਗ, ਜਿਨ੍ਹਾਂ ਨੂੰ ਲੀ ਆਖਿਆ ਜਾਂਦਾ ਏ, ਤੇ ਯੂੰ ਸਿਕ ਜਿਓਲ, ਜਿਨ੍ਹਾਂ ਨੂੰ ਯੂੰ ਆਖਿਆ ਜਾਂਦਾ ਏ, ਇਹ ਦੋਵੇਂ ਇੱਕ ਦੂਜੇ ਦੇ ਕੱਟੜ ਵਿਰੋਧੀ ਹਨ। ਯੂੰ ਸਿਕ ਜਿਓਲ ਰਾਸ਼ਟਰਪਤੀ ਤੇ ਲੀ ਜਿਆਏ ਮਿਓਂਗ ਉੱਥੋਂ ਦੀ ਵਿਰੋਧੀ ਪਾਰਟੀ ਦੇ ਨੇਤਾ। ਹੁਣ ਇਹ ਆਪੋਜੀਸ਼ਨ ਲੀਡਰ ਜਿਹੜੇ ਹਨ ਲੀ, ਉਹਨਾਂ ਦੇ ਕਹਿਣ ਦੇ ਉੱਤੇ ਲੋਕ ਅਸੈਂਬਲੀ ਦੇ ਵਿੱਚ ਜਾ ਵੜਦੇ ਹਨ, ਅਸੈਂਬਲੀ ਨੂੰ ਘੇਰ ਲੈਂਦੇ ਹਨ। ਅਸੈਂਬਲੀ ਦੇ ਚਾਰੇ ਪਾਸੇ, ਅਸੈਂਬਲੀ ਜਿਹੜੀ ਹੈ ਜਿਸ ਨੂੰ ਨੈਸ਼ਨਲ ਅਸੈਂਬਲੀ ਆਖਿਆ ਜਾਂਦਾ ਹੈ, ਅਸਲ ਦੇ ਵਿੱਚ ਜਿਸ ਤਰੀਕੇ ਨਾਲ ਭਾਰਤ ਦੇ ਵਿੱਚ ਲੋਕ ਸਭਾ, ਰਾਜ ਸਭਾ, ਸੰਸਦ ਹੈ, ਉਸ ਤਰੀਕੇ ਦੇ ਨਾਲ ਉੱਥੇ ਨੈਸ਼ਨਲ ਅਸੈਂਬਲੀ ਹੈ। ਨੈਸ਼ਨਲ ਅਸੈਂਬਲੀ ਭਾਰਤ ਦੀ ਲੋਕ ਸਭਾ ਦੇ ਬਰਾਬਰ ਹੈ। 300 ਮੈਂਬਰ ਹਨ ਉਸਦੇ। ਤਾਂ ਉਹਨਾਂ ਮੈਂਬਰਾਂ ਨੇ ਆਪਣੀਆਂ ਜੋ ਨੈਸ਼ਨਲ ਅਸੈਂਬਲੀ ਹੈ ਜਾਂ ਸੰਸਦ ਆ, ਉਸ ਦੀਆਂ ਜੋ ਖਿੜਕੀਆਂ ਹਨ, ਉਸਦੇ ਜੋ ਬੂਹੇ ਹਨ, ਉਹਨਾਂ ਨੂੰ ਤੋੜ ਕੇ ਅੰਦਰ ਘੁਸ ਗਏ, ਅੰਦਰ ਵੜ ਗਏ। ਅੰਦਰ ਜਾ ਕੇ ਉਹਨਾਂ ਨੇ ਰੌਲਾ ਪਾਇਆ, ਘਸਮਾਨ ਮਚਾ ਦਿੱਤਾ, ਲੋਕਸ਼ਾਹੀ ਜਿੰਦਾਬਾਦ, ਰਾਸ਼ਟਰਪਤੀ ਮੁਰਦਾਬਾਦ ਦੇ ਨਾਅਰੇ ਲਗਾਏ। 180 ਮੈਂਬਰਾਂ ਨੇ ਉੱਥੇ ਰੌਲਾ ਹੀ ਨਹੀਂ ਪਾਇਆ। ਵਿਰੋਧੀ ਧਿਰ ਦੇ ਜਿਹੜੇ ਆਗੂ ਨੇ, ਉਹਨਾਂ ਨੇ ਸੋਸ਼ਲ ਮੀਡੀਆ ਦੇ ਰਾਹੀਂ ਆਪਣੀ ਆਵਾਜ਼ ਬੁਲੰਦ ਕੀਤੀ, ਲੋਕਾਂ ਨੂੰ ਤਕਰੀਰ ਕੀਤੀ, ਲੋਕਾਂ ਨੂੰ ਭਾਸ਼ਣ ਦਿੱਤਾ, ਲੋਕਾਂ ਨੂੰ ਇਹ ਆਖਿਆ ਕਿ ਤੁਸੀਂ ਦੇਸ਼ ਨੂੰ ਬਚਾ ਲਓ, ਨਹੀਂ ਤਾਂ ਤਾਨਾਸ਼ਾਹੀ, ਨਹੀਂ ਤਾਂ ਮਿਲਟਰੀ ਸ਼ਾਸਨ, ਨਹੀਂ ਤਾਂ ਫੌਜੀ ਸ਼ਾਸਨ। ਫੌਜੀ ਸ਼ਾਸਨ ਦੇ ਸਖਤ ਕਠੋਰ ਬੂਟਾਂ ਦੇ ਹੇਠਾਂ ਤੁਹਾਨੂੰ ਰੋਲ ਦਿੱਤਾ ਜਾਵੇਗਾ, ਕੁਚਲ ਦਿੱਤਾ ਜਾਵੇਗਾ ਹਮੇਸ਼ਾ ਲਈ। ਲੋਕ ਜਾਗ ਉੱਠੇ, ਵਿਰੋਧੀ ਧਿਰ ਦੇ ਆਗੂ ਜਾਗੇ, ਇੱਥੋਂ ਤੱਕ ਕਿ ਰਾਸ਼ਟਰਪਤੀ ਦੀ ਆਪਦੀ ਪਾਰਟੀ ਪੀਪਲ ਪਾਵਰ ਪਾਰਟੀ ਦੇ ਆਗੂ ਵੀ ਜਾਗੇ, ਸੰਸਦ ਮੈਂਬਰ ਵੀ ਜਾਗੇ ਅਤੇ ਉਹਨਾਂ ਨੇ ਨੈਸ਼ਨਲ ਅਸੈਂਬਲੀ ਦੇ ਵਿੱਚ ਜਾ ਕੇ ਮਤਾ ਪਾਸ ਕੀਤਾ, ਤਕਰੀਰਾਂ ਕੀਤੀਆਂ, ਭਾਸ਼ਣ ਕੀਤੇ।
ਦੇਸ਼ ਵਾਸੀਆਂ ਨੂੰ ਸੰਭਾਵੀ ਤਾਨਾਸ਼ਾਹੀ ਦੇ ਵਿਰੁੱਧ ਤਾਂ ਸੰਭਾਵੀ ਤਾਨਾਸ਼ਾਹੀ ਤੋਂ ਬਚਾਉਣ ਦੇ ਲਈ ਵਿਰੋਧੀ ਆਗੂਆਂ ਦੀ ਇਹ ਜੋ ਕੋਸ਼ਿਸ਼ ਸੀ, ਉਹ ਕਾਮਯਾਬ ਰਹੀ। ਲਾਈਵ ਸਟ੍ਰੀਮ ਕੀਤਾ, ਇੰਸਟਾਗ੍ਰਾਮ, ਯੂਟਿਊਬ, ਫੇਸਬੁੱਕ ਅਤੇ ਹੋਰ ਅਨੇਕਾਂ ਸੋਸ਼ਲ ਮੀਡੀਆ ਦੇ ਸਾਧਨਾਂ ਦੇ ਰਾਹੀਂ, ਜਨਸੰਚਾਰ ਸਾਧਨਾਂ ਦੇ ਰਾਹੀਂ ਲੋਕਾਂ ਨੂੰ ਜਾਗਰੂਕ ਕੀਤਾ, ਚੇਤਨ ਕੀਤਾ। ਦੂਸਰੇ ਪਾਸੇ ਟੈਲੀਵਿਜ਼ਨ ਦੇ ਉੱਤੇ ਹੁਣ ਸਿਰਫ ਰਾਸ਼ਟਰਪਤੀ ਦੀਆਂ ਤਸਵੀਰਾਂ ਅਤੇ ਭਾਸ਼ਣ ਦਿਖਾਏ ਅਤੇ ਸੁਣਾਏ ਜਾ ਰਹੇ ਸਨ। ਫੌਜੀਆਂ ਨੂੰ ਹਜ਼ਾਰਾਂ ਲੋਕਸ਼ਾਹੀ ਸਮਰਥਕਾਂ ਨੇ ਰੋਕ ਲਿਆ। ਜੋ ਸਿਪਾਹੀ ਵਿਰੋਧੀਆਂ ਨੂੰ ਫੜਨ ਦੇ ਲਈ ਜਾ ਰਹੇ ਸਨ, ਉਹਨਾਂ ਨੂੰ ਰੋਕ ਲਿਆ ਗਿਆ। ਲੋਕਤੰਤਰ ਦੀ ਬਹਾਲੀ ਦੇ ਲਈ ਉਹਨਾਂ ਤੇ ਜ਼ੋਰ ਪਾਇਆ ਗਿਆ, ਰਾਸ਼ਟਰਪਤੀ ਦੇ ਉੱਤੇ ਜ਼ੋਰ ਪਾਇਆ ਗਿਆ। ਹੁਣ ਲੋਕਤੰਤਰੀ ਸੰਵਿਧਾਨ ਕੀ ਆਖਦਾ ਹੈ, ਕੋਰੀਆ ਦਾ ਸੰਵਿਧਾਨ ਕੀ ਆਖਦਾ ਹੈ ਕਿ ਜੇਕਰ ਨੈਸ਼ਨਲ ਅਸੈਂਬਲੀ ਦੇ 300 ਮੈਂਬਰਾਂ ਦੇ ਵਿੱਚੋਂ ਅਧਿਕਤਰ ਮੈਂਬਰ, ਜ਼ਿਆਦਾਤਰ ਮੈਂਬਰ ਜਿਹੜੇ ਨੇ, ਉਹ ਲੋਕਸ਼ਾਹੀ ਦੇ ਹੱਕ ਵਿੱਚ ਡਟ ਜਾਣ ਤਾਂ ਲੋਕਸ਼ਾਹੀ ਬੁਲੰਦ ਹੋਵੇਗੀ ਅਤੇ ਉਸ ਨੂੰ ਦੁਬਾਰਾ ਆਰੰਭ ਕਰ ਦਿੱਤਾ ਜਾਵੇਗਾ, ਬਹਾਲ ਕਰ ਦਿੱਤਾ ਜਾਵੇਗਾ। ਨੈਸ਼ਨਲ ਅਸੈਂਬਲੀ ਦੇ 300 ਦੇ ਵਿੱਚੋਂ 190 ਮੈਂਬਰ ਅੰਦਰ ਘੁਸੇ ਅਤੇ ਉਹਨਾਂ ਨੇ ਕੀ ਚੋਣ ਕੀਤੀ, ਕੀ ਵੋਟ ਪਾਈ ਕਿ ਰਾਜਸੀ ਜਿਹੜੀ ਇਹ ਮਿਲਟਰੀ ਸ਼ਾਸਨ ਹੈ, ਇਹ ਫੈਸਲਾ ਗਲਤ ਹੈ, ਇਹ ਘੋਸ਼ਣਾ ਗਲਤ ਹੈ, ਇਸ ਨੂੰ ਤੁਰੰਤ ਹਟਾਇਆ ਜਾਵੇ। ਤੁਸੀਂ ਦੇਖੋ ਕਿ ਹੈਰਾਨੀ ਦੀ ਗੱਲ ਹੈ ਕਿ ਉਸਦੀ ਆਪਦੀ ਪਾਰਟੀ PPP ਦੇ ਮੈਂਬਰਾਂ ਨੇ ਵੀ ਉੱਥੇ ਜਾ ਕੇ ਉਸਦੇ ਵਿਰੁੱਧ ਦੇ ਵਿੱਚ ਵੋਟ ਪਾਈ ਅਤੇ ਦੱਖਣੀ ਕੋਰੀਆ ਦੇ ਸੰਵਿਧਾਨ ਦੇ ਮੁਤਾਬਕ ਜੇਕਰ ਲੈਜਿਸਲੇਸ਼ਨ ਦੀ, ਭਾਵ ਲੋਕ ਸਭਾ ਜਾਂ ਜਿਸ ਨੂੰ ਅਸੀਂ ਨੈਸ਼ਨਲ ਅਸੈਂਬਲੀ ਕਹਿੰਦੇ ਹਾਂ, ਤਾਂ ਉਸਦੇ ਜਿਹੜੇ ਵਧੇਰੇ ਲੋਕ, ਬਹੁਗਿਣਤੀ ਆਖੇ ਤਾਂ ਪ੍ਰੈਜ਼ੀਡੈਂਟ ਨੂੰ ਮੰਨਣਾ ਪਵੇਗਾ, ਉਸ ਨੂੰ ਆਪਣਾ ਜਿਹੜਾ ਇਹ ਮਤਾ, ਆਪਣਾ ਜਿਹੜੀ ਘੋਸ਼ਣਾ, ਆਪਣਾ ਜਿਹੜਾ ਇਹ ਹੁਕਮ ਹੈ, ਵਾਪਸ ਲੈਣਾ ਪਵੇਗਾ। ਤੇ ਉਸ ਦੇ ਕੋਲ ਹੁਣ ਕੋਈ ਵਿਕਲਪ ਨਹੀਂ ਸੀ, ਕੋਈ ਆਪਸ਼ਨ ਨਹੀਂ ਸੀ। 4:30 ਵਜੇ ਸਵੇਰੇ 4 ਦਸੰਬਰ 2024 ਨੂੰ 6 ਘੰਟੇ ਦੇ ਅੰਦਰ ਅੰਦਰ ਲੋਕਤੰਤਰ ਬਹਾਲ ਹੋ ਜਾਂਦਾ ਏ ਦੱਖਣੀ ਕੋਰੀਆ ਵਿੱਚ। ਪਰ ਗੱਲ ਇੱਥੇ ਨਹੀਂ ਮੁੱਕੀ, ਗੱਲ ਇੱਥੇ ਨਹੀਂ ਮੁੱਕੀ, ਗੱਲ ਇੱਥੋਂ ਆਰੰਭ ਹੁੰਦੀ ਹੈ। ਕਿਉਂ ਆਰੰਭ ਹੁੰਦੀ ਹੈ? ਕਿਉਂਕਿ ਹੁਣ ਉਹ ਰਾਸ਼ਟਰਪਤੀ ਜਿਹੜਾ ਕਿ ਆਪਣੇ ਆਪ ਨੂੰ ਤਖਤ ਤੋਂ ਹੋਰ ਵੀ ਤਾਕਤਵਰ ਤਾਨਾਸ਼ਾਹ ਬਣਾ ਬੈਠਾ ਸੀ, ਉਹ ਹੁਣ ਤਖਤੇ ਦੇ ਸਾਹਮਣੇ ਹੈ, ਹੁਣ ਉਹ ਅਦਾਲਤ ਦੇ ਸਾਹਮਣੇ ਹੈ। ਅਦਾਲਤ ਦੇ ਅੱਗੇ ਦੋਵੇਂ ਹੱਥ ਜੋੜ ਕੇ ਅਤੇ ਦੋਵੇਂ ਪੈਰ ਜੋੜ ਕੇ ਖੜਾ ਏ। ਕਿਉਂ ਖੜਾ ਏ? ਉਹ ਭੀਖ ਮੰਗ ਰਿਹਾ ਏ, ਉਹ ਗੁਜ਼ਾਰਿਸ਼ ਕਰ ਰਿਹਾ ਏ ਕਿ ਮੈਨੂੰ ਬਖਸ਼ ਦਿੱਤਾ ਜਾਵੇ। ਹੋ ਕੀ ਸਕਦਾ ਹੈ, ਅਗਾਂਹ ਦੇਖਦੇ ਹਾਂ। 7 ਦਸੰਬਰ ਨੂੰ ਕੀ ਹੁੰਦਾ ਹੈ ਕਿ ਪ੍ਰੈਜ਼ੀਡੈਂਟ ਦੇ ਖਿਲਾਫ ਨੈਸ਼ਨਲ ਅਸੈਂਬਲੀ ਦੇ ਵਿੱਚ ਇੰਪੀਚਮੈਂਟ ਮੋਸ਼ਨ ਦਿੱਤਾ ਜਾਂਦਾ ਹੈ। ਇੰਪੀਚਮੈਂਟ ਮੋਸ਼ਨ ਕੀ ਸੀ? ਜਿਸ ਤਰੀਕੇ ਦੇ ਨਾਲ ਮੋਨਿਕਾ ਲੈਵਿੰਸਕੀ ਦੇ ਵੇਲੇ ਇਹ ਗੱਲ ਜਿਹੜੀ ਹੈ ਉਹ 2 ਦਹਾਕੇ ਪਹਿਲਾਂ ਸੀ, ਬਿਲ ਕਲਿੰਟਨ ਦੇ ਵਿਰੁੱਧ ਵੀ ਇੰਪੀਚਮੈਂਟ ਦਾ ਜਿਹੜਾ ਮਤਾ ਹੈ, ਉਹ ਲਿਆਂਦਾ ਗਿਆ ਸੀ। ਉਸੇ ਤਰੀਕੇ ਦੇ ਨਾਲ 2016 ਤੋਂ ਲੈ ਕੇ 2020 ਤੱਕ ਅਮਰੀਕਾ ਦੇ ਰਾਸ਼ਟਰਪਤੀ ਰਹੇ ਡੋਨਲਡ ਟਰੰਪ, ਜਿਹੜੇ ਕਿ ਹੁਣ 2025 ਦੇ ਵਿੱਚ ਦੁਬਾਰਾ ਅਮਰੀਕਾ ਦੇ ਰਾਸ਼ਟਰਪਤੀ ਬਣਨ ਜਾ ਰਹੇ ਹਨ ਜਾਂ ਬਣ ਗਏ ਹਨ, ਤਾਂ ਉਹ ਰਾਸ਼ਟਰਪਤੀ ਦੇ ਵਿਰੁੱਧ ਵੀ 2016 ਤੋਂ ਲੈ ਕੇ 2020 ਤੱਕ ਦੀ ਜਿਹੜੀ ਉਹਨਾਂ ਦੀ ਟਰਮ ਸੀ, ਉਹਦੇ ਵਿੱਚ ਵੀ ਉਹਨਾਂ ਦੇ ਵਿਰੁੱਧ ਇੰਪੀਚਮੈਂਟ ਦਾ ਮੋਸ਼ਨ ਲਿਆਂਦਾ ਗਿਆ ਸੀ ਅਤੇ ਇਸ ਇੰਪੀਚਮੈਂਟ ਮੋਸ਼ਨ ਨੂੰ ਬਾਈਕਾਟ ਕੀਤਾ PPP, ਭਾਵ ਪੀਪਲ ਪਾਵਰ ਪਾਰਟੀ, ਜਿਹੜੀ ਕਿ ਯੂਨ ਦੀ ਆਪਦੀ ਪਾਰਟੀ ਹੈ। ਪਰ ਇੱਕ ਹਫ਼ਤੇ ਦੇ ਬਾਅਦ ਕੀ ਹੁੰਦਾ ਹੈ? ਯਾਦ ਰਹੇ, PPP ਦੇ 300 ਵਿੱਚੋਂ 108 ਮੈਂਬਰ ਨੇ ਅਤੇ ਬਾਕੀ ਦੇ ਮੈਂਬਰ ਜਿਹੜੇ ਨੇ ਉਹ ਦੱਖਣੀ ਕੋਰੀਆ ਦੀ ਡੈਮੋਕ੍ਰੈਟਿਕ ਪਾਰਟੀ ਆਫ ਕੋਰੀਆ ਦੇ ਕੋਲ ਹਨ 192 ਮੈਂਬਰ। ਹੁਣ ਜੇ ਕੋਈ ਮਤਾ ਲਿਆਉਣਾ ਹੈ ਜਾਂ ਮਤਾ ਕੋਈ ਪਾਸ ਕਰਨਾ ਹੈ ਜਾਂ ਰਾਸ਼ਟਰਪਤੀ ਦੇ ਵਿਰੁੱਧ ਮਤਾ ਪਾਸ ਕਰਨਾ ਹੈ, ਤਾਂ 200 ਮੈਂਬਰਾਂ ਦੀ ਗਿਣਤੀ ਜ਼ਰੂਰੀ ਹੈ। ਪਰ ਵੋਟਾਂ ਦੇਣ ਵਾਲੇ ਜਿਹੜੇ ਸੀ, ਉਹ ਮੈਂਬਰਾਂ ਨੇ ਸਾਰਿਆਂ ਨੇ ਵੋਟ ਨਹੀਂ ਪਾਈ, ਕਿਉਂਕਿ 108 ਮੈਂਬਰ ਪਾਸੇ ਹੋ ਗਏ, 192 ਰਹਿ ਗਏ ਘੱਟੋ ਘੱਟ, ਤੇ 200 ਤਾਂ ਚਾਹੀਦੇ ਸਨ। 14 ਤਰੀਕ ਨੂੰ, ਭਾਵ ਇੱਕ ਹਫ਼ਤੇ ਬਾਅਦ, 14 ਦਸੰਬਰ ਨੂੰ ਕੀ ਹੁੰਦਾ ਹੈ ਕਿ 2024 ਨੂੰ ਆਪੋਜੀਸ਼ਨ ਨੇ ਫਿਰ ਦੁਬਾਰਾ ਇੰਪੀਚਮੈਂਟ ਮੋਸ਼ਨ ਲਿਆਂਦਾ। 204 ਬੰਦੇ ਜਿਹੜੇ ਸਨ, ਉਹ 204 ਜਿਹੜੇ ਨੈਸ਼ਨਲ ਅਸੈਂਬਲੀ ਦੇ ਮੈਂਬਰ ਸਨ, ਉਹ ਰਾਸ਼ਟਰਪਤੀ ਦੇ ਵਿਰੁੱਧ ਭੁਗਤੇ। ਕਹਿਣ ਦਾ ਭਾਵ ਉਸਦੀ ਆਪਦੀ PPP, people power party ਦੇ ਮੈਂਬਰ ਵੀ ਉਸਦੇ ਵਿਰੁੱਧ ਭੁਗਤੇ ਤੇ ਯੂਨ ਨੂੰ ਸਸਪੈਂਡ ਕਰ ਦਿੱਤਾ ਗਿਆ, ਮੁਅੱਤਲ ਕਰ ਦਿੱਤਾ ਗਿਆ। ਪ੍ਰਾਈਮ ਮਿਨਿਸਟਰ ਹੈਨ ਡੁਕ ਸੂ ਐਕਟਿੰਗ ਰਾਸ਼ਟਰਪਤੀ ਬਣਦੇ ਹਨ। ਉਸ ਤੋਂ ਬਾਅਦ ਦੇ ਵਿੱਚ ਕੀ ਹੋਇਆ? ਅਦਾਲਤ ਦੇ ਵਿੱਚ ਕੇਸ ਚਲਾ ਗਿਆ। ਜਿਹੜੀ ਸੰਵਿਧਾਨਕ ਅਦਾਲਤ ਹੈ, ਉਸਨੇ ਅਸੈਂਬਲੀ ਦਾ, ਨੈਸ਼ਨਲ ਅਸੈਂਬਲੀ ਦਾ ਇਹ ਜੋ ਫੈਸਲਾ ਹੈ, ਉਸ ਨੂੰ ਰਿਵਿਊ ਕਰਨਾ ਹੈ। ਹੁਣ ਉਸਦੇ ਕੋਲੇ 160 ਨਹੀਂ, ਉਸਦੇ ਕੋਲੇ 180 ਦਿਨ ਨੇ, 6 ਮਹੀਨੇ ਨੇ। 6 ਮਹੀਨੇ ਦਾ ਭਾਵ ਜੂਨ 2025 ਦੇ ਵਿੱਚ ਫੈਸਲਾ ਹੋਵੇਗਾ। ਕੀ ਫੈਸਲਾ ਹੋਵੇਗਾ? ਜਾਂ ਤਾਂ ਇਹ ਫੈਸਲਾ ਹੋਵੇਗਾ ਕਿ ਜੋ ਰਾਸ਼ਟਰਪਤੀ ਨੇ ਫੈਸਲਾ ਕੀਤਾ ਸੀ ਉਹ ਸਹੀ ਸੀ, ਤਾਂ ਉਹ ਫਿਰ ਦੁਬਾਰਾ ਰਾਸ਼ਟਰਪਤੀ ਬਣ ਜਾਵੇਗਾ। ਦੂਸਰਾ, ਰਾਸ਼ਟਰਪਤੀ ਦਾ ਫੈਸਲਾ ਗਲਤ ਸੀ, ਜੇਕਰ ਅਜਿਹਾ ਸਾਬਤ ਹੁੰਦਾ ਹੈ ਤਾਂ ਉਸ ਨੂੰ ਆਪਦੇ ਅਹੁਦੇ ਤੋਂ ਅਸਤੀਫਾ ਦੇਣਾ ਪਵੇਗਾ। ਨੰਬਰ 2, ਇਸ ਦੇ ਨਾਲ ਹੀ ਉਸ ਨੂੰ ਉਮਰ ਕੈਦ ਹੋ ਸਕਦੀ ਹੈ ਜਾਂ ਮੌਤ ਦੀ ਸਜ਼ਾ, ਫਾਂਸੀ।
ਕੋਰੀਆ ਦਾ ਸੰਵਿਧਾਨ ਕੀ ਆਖਦਾ ਏ ਕਿ ਜੇਕਰ ਫੌਜੀ ਲੋੜ ਹੋਵੇ ਜਾਂ ਯੁੱਧ ਹੋਵੇ, ਪਰ ਬਾਹਰਲਾ ਕੋਈ ਦੇਸ਼ ਦੇਸ਼ ਦੇ ਉੱਤੇ, ਦੱਖਣੀ ਕੋਰੀਆ ਦੇ ਉੱਤੇ ਹਮਲਾ ਕਰ ਦਿੰਦਾ ਹੈ ਜਾਂ ਦੱਖਣੀ ਕੋਰੀਆ ਦੇ ਵਿੱਚ ਅੰਦਰੂਨੀ ਤਣਾਅ ਪੈਦਾ ਹੋ ਜਾਂਦਾ ਹੈ, ਤਾਂ ਦੇਸ਼ ਦੇ ਲੋਕਾਂ ਦੀ ਸੁਰੱਖਿਆ ਦੇ ਲਈ ਰਾਸ਼ਟਰਪਤੀ ਮਿਲਟਰੀ ਸ਼ਾਸਨ, ਫੌਜੀ ਸ਼ਾਸਨ, ਤਾਨਾਸ਼ਾਹੀ, ਫੌਜੀ ਸ਼ਾਸਨ, ਸੰਕਟਕਾਲੀਨ ਜਿਹੜੇ ਹਾਲਾਤ ਹਨ ਉਹਨਾਂ ਦੇ ਅਧੀਨ ਲਿਆ ਸਕਦਾ ਹੈ। ਪਰ ਅਜਿਹਾ ਇਸ ਮੌਕੇ ਦੇ ਉੱਤੇ ਹੋਇਆ ਹੀ ਨਹੀਂ ਸੀ। ਕੋਈ ਸਬੂਤ ਨਹੀਂ, ਕਿਸੇ ਨੇ ਕੋਈ ਇਸ ਦੇ ਹੱਕ ਦੇ ਵਿੱਚ ਗਵਾਹੀ ਨਹੀਂ ਦਿੱਤੀ। ਉਸਦੇ ਆਪਦੇ ਦਲ ਦੇ ਮੈਂਬਰ ਵੀ ਉਸਦੇ ਵਿਰੁੱਧ ਭੁਗਤਦੇ ਹਨ। ਸੋ ਲੋਕਾਂ ਦੀਆਂ ਜਮਹੂਰੀ ਕਦਰਾਂ ਕੀਮਤਾਂ ਨੂੰ ਉਹ ਮਿਸਰੀਡ ਕਰ ਗਿਆ, ਉਸਨੂੰ ਪਤਾ ਨਹੀਂ ਲੱਗਿਆ। ਉਹ ਭੁੱਲ ਗਿਆ ਸੀ ਕਿ 1980 ਦੇ ਗਵਾਂਗ ਯੂ ਦੀ ਬਗਾਵਤ ਲੋਕਾਂ ਦੇ ਦਿਲਾਂ ਦੇ ਵਿੱਚ, ਮਨਾਂ ਦੇ ਵਿੱਚ, ਦਿਲੋਂ ਦਿਮਾਗ ਤੇ ਛਾਈ ਹੋਈ ਹੈ। ਲੋਕਾਂ ਦੇ ਮਨਾਂ ਦੇ ਵਿੱਚ ਉਹ ਡਰ, ਉਹ ਦਹਿਸ਼ਤ ਦੇ ਦਿਨ ਜਿਹੜੇ ਨੇ ਉਹ ਚੇਤੇ ਨੇ। ਉਹਨਾਂ ਵੇਲਿਆਂ ਦੇ ਵਿੱਚ ਜਦੋਂ ਸੰਵਿਧਾਨਿਕ ਤੇ ਜਾਂ ਮਾਨਵੀ ਕਦਰਾਂ ਕੀਮਤਾਂ ਤੇ ਜਾਂ ਫਿਰ ਲੋਕਾਂ ਦੇ ਹੱਕਾਂ ਦੀ ਗੱਲ ਕਰਨ ਵਾਲੇ ਲੋਕਾਂ ਨੂੰ ਫੌਜੀ ਬੂਟਾਂ ਦੇ ਹੇਠ ਕੁਚਲ ਦਿੱਤਾ ਗਿਆ ਸੀ, ਮਾਰ ਦਿੱਤਾ ਗਿਆ ਸੀ, ਹੱਤਿਆ ਕਾਂਡ ਹੋਇਆ ਸੀ, ਕਤਲੇਆਮ ਹੋਇਆ ਸੀ। 1980 ਦਾ ਗਵਾਂਗਜੂ ਕਤਲੇਆਮ ਲੋਕਾਂ ਦੇ ਦਿਲੋਂ ਦਿਮਾਗ ਤੇ ਛਾਇਆ ਹੋਇਆ ਹੈ, ਉਹਨਾਂ ਦੀਆਂ ਯਾਦਾਂ ਦਾ ਅਟੁੱਟ ਹਿੱਸਾ ਹੈ। ਯੂੰ ਦੀ ਮੈਂਟਲ ਪੋਜੀਸ਼ਨ ਜਾਂ ਕੰਡੀਸ਼ਨ ਅਖਬਾਰਾਂ ਦੇ ਵਿੱਚ, ਸੋਸ਼ਲ ਮੀਡੀਆ ਦੇ ਉੱਤੇ ਲੋਕਾਂ ਨੇ ਇਲਜ਼ਾਮ ਲਗਾਇਆ, ਲੋਕਾਂ ਨੇ ਆਖਿਆ, ਲੋਕਾਂ ਨੇ ਆਪਣੇ ਵਿਚਾਰ ਪ੍ਰਗਟ ਕੀਤੇ ਕਿ ਯੂੰ ਪਾਗਲ ਹੋ ਚੁੱਕਾ ਹੈ, ਮਾਨਸਿਕ ਤਵਾਜ਼ਨ ਗਵਾ ਚੁੱਕਾ ਹੈ, ਉਸ ਨੂੰ ਦਿਮਾਗੀ ਇਲਾਜ ਦੀ ਜ਼ਰੂਰਤ ਹੈ, ਕਿਸੇ ਮਨੋਵਿਗਿਆਨਕ ਨੂੰ ਦਿਖਾਓ, ਕਿਸੇ ਮਨੋਵਿਸ਼ਲੇਸ਼ਕ ਨੂੰ ਦਿਖਾਓ, ਕਿਸੇ ਮਾਨਸਿਕ ਡਾਕਟਰ ਨੂੰ ਦਿਖਾਓ, ਕੋਈ ਦਿਲ ਦਾ ਜਿਹੜੇ ਦਿਮਾਗ ਦੇ ਜਿਹੜੇ ਰੋਗ ਹੁੰਦੇ ਆ, ਬਿਮਾਰੀਆਂ ਹੁੰਦੀਆਂ ਨੇ, ਉਹਨਾਂ ਨੂੰ ਦਾ ਇਲਾਜ ਕਰਨ ਵਾਲੇ ਡਾਕਟਰ ਨੂੰ ਦਿਖਾਓ। ਯੂੰ ਰੋਗੀ ਹੈ, ਮਾਨਸਿਕ ਰੋਗੀ ਹੈ। ਉਸਦਾ ਰਾਜਸੀ ਕਰੀਅਰ ਖਤਮ ਹੋ ਚੁੱਕਾ ਹੈ। ਹਮੇਸ਼ਾ ਲਈ ਜੇਲ੍ਹ ਤੇ ਜਾਂ ਫਿਰ ਮੌਤ, ਦੋ ਚੀਜ਼ਾਂ ਉਸਦੀ ਉਡੀਕ ਕਰ ਰਹੀਆਂ ਹਨ। ਕੋਰੀਆ ਦੀ ਸਿਆਸਤ ਦੇ ਵਿੱਚ ਧਰੁਵੀਕਰਨ ਦੀ ਭਰਮਾਰ ਹੈ। ਧਰੁਵੀਕਰਨ ਬੜਾ ਮਾੜਾ ਹੁੰਦਾ ਹੈ। ਧਰੁਵੀਕਰਨ ਕੀ ਹੈ? ਇਸ ਦੇ ਵਿੱਚ ਤੁਸੀਂ ਲੋਕਾਂ ਨੂੰ ਦੋ ਹਿੱਸਿਆਂ ਦੇ ਵਿੱਚ ਵੰਡ ਦਿੰਦੇ ਹੋ। ਜਿਸ ਤਰੀਕੇ ਦੇ ਨਾਲ ਜਾਰਜ ਬੁਸ਼ ਨੇ ਕਦੇ ਕਿਹਾ ਸੀ, ਜਾਂ ਤੁਸੀਂ ਸਾਡੇ ਨਾਲ ਹੋ ਤੇ ਜਾਂ ਤੁਸੀਂ ਸਾਡੇ ਵਿਰੋਧੀ ਹੋ। ਇਹ ਬਾਈਨਰੀ ਜਿਹੜੀ ਹੈ, ਇਹ ਦੋ ਹਿੱਸਿਆਂ ਦੇ ਵਿੱਚ ਲੋਕਾਂ ਨੂੰ ਵੰਡਣਾ ਮਾੜਾ ਹੁੰਦਾ ਹੈ। ਪਰ ਜਿਹੜੇ ਵਿਰੋਧੀ ਨੇਤਾ ਨੇ, ਜਿਹੜੇ ਵਿਰੋਧੀ ਪਾਰਟੀਆਂ ਦੇ ਆਗੂ ਨੇ, ਉਹਨਾਂ ਨੂੰ ਮਾਰਨ ਦੀ, ਉਹਨਾਂ ਨੂੰ ਖਤਮ ਕਰਨ ਦੀ, ਉਹਨਾਂ ਦੇ ਕਰੀਅਰ ਖਤਮ ਕਰਨ ਦੀ ਕਵਾਇਦ ਦੱਖਣੀ ਕੋਰੀਆ ਦੇ ਵਿੱਚ ਹਮੇਸ਼ਾ ਰਹੀ ਹੈ। ਯੂੰ ਕੌਣ ਸੀ ਜਾਂ ਯੂੰ ਕੀ ਹੈ? ਯੂੰ ਕਦੇ ਇੱਕ ਵੱਡੇ ਪਰਿਵਾਰ ਨਾਲ ਸੰਬੰਧਿਤ, ਇੱਕ ਐਲੀਟ, ਇੱਕ ਅਮੀਰ, ਇੱਕ ਵੱਡੇ ਪਰਿਵਾਰ ਨਾਲ ਸੰਬੰਧਿਤ, ਵੱਡੇ ਘਰਾਣੇ ਨਾਲ ਸੰਬੰਧਿਤ ਹੈ, ਵਕਾਲਤ ਕਰਦਾ ਹੈ, ਬਾਅਦ ਦੇ ਵਿੱਚ ਉਹ ਸਟੇਟ ਪ੍ਰੋਸੀਕਿਊਟਰ ਬਣਦਾ ਹੈ। ਦੋ ਰਾਸ਼ਟਰਪਤੀਆਂ ਨੂੰ ਉਹ ਹਟਾਉਣ ਦੇ ਵਿੱਚ, ਸਜ਼ਾ ਦਿਵਾਉਣ ਦੇ ਵਿੱਚ ਕਾਮਯਾਬ ਰਿਹਾ ਸੀ। ਉਹਨਾਂ ਦੀ ਇੰਪੀਚਮੈਂਟ ਹੋਈ ਸੀ ਤਾਕਤ ਦੀ ਦੁਰਵਰਤੋਂ ਦੇ ਇਲਜ਼ਾਮ ਲਗਾ ਕੇ ਦੋ ਰਾਸ਼ਟਰਪਤੀਆਂ ਨੂੰ। ਤੁਸੀਂ ਦੇਖੋ ਕਿ ਅਜਿਹਾ ਵਿਅਕਤੀ ਆਪਦੇ ਆਪ ਨੂੰ ਕਿੰਨਾ ਵੱਡਾ ਸਮਝਦਾ ਏ।
ਦੂਸਰੇ ਪਾਸੇ ਲੀ, ਲੀ ਕਾਫੀ ਕਾਫੀ ਹੇਠਲੇ ਦਰਜੇ ਦੇ ਛੋਟੇ ਗਰੀਬ ਕਿਰਤੀ ਪਰਿਵਾਰ ਨਾਲ ਸੰਬੰਧਿਤ ਹੈ। ਉਸਦੇ ਮਾਪੇ ਸੈਨੀਟੇਸ਼ਨ ਵਰਕਰ ਸਨ। ਉਸਨੇ ਵੀ ਮਜ਼ਦੂਰ ਹੋਣ ਦੇ ਨਾਤੇ ਕਾਰਖਾਨੇ ਵਿੱਚ ਕੰਮ ਕੀਤਾ। ਬਾਅਦ ਦੇ ਵਿੱਚ ਉਸਨੇ LLB ਕੀਤੀ ਅਤੇ ਉਹ ਮਜ਼ਦੂਰਾਂ ਦੇ ਹੱਕਾਂ ਦਾ ਗਵਾਹ, ਮਜ਼ਦੂਰਾਂ ਦੇ ਹੱਕਾਂ ਦਾ ਵਕੀਲ ਬਣਿਆ ਅਤੇ ਬਾਅਦ ਦੇ ਵਿੱਚ ਉਹ ਚੋਣਾਂ ਲੜਨ ਲੱਗਿਆ। ਸਿਆਸਤ ਦੇ ਵਿੱਚ ਉਸਦਾ ਭਰਮਾਰ ਵੱਡਾ, ਉਸਦਾ ਤਜਰਬਾ ਹੈ, ਅਨੁਭਵ ਹੈ। ਉਹ ਖੱਬੇ ਪੱਖੀ ਆਗੂ, ਪਹਿਲਾਂ ਉਹ ਸੱਜੇ ਪੱਖੀ ਆਗੂ ਸੀ, ਪਰ ਬਾਅਦ ਦੇ ਵਿੱਚ ਉਹ ਖੱਬੇ ਪੱਖੀ ਸਿਆਸਤ ਦੇ ਨਾਲ ਜੁੜ ਜਾਂਦਾ ਹੈ, ਇੱਕ ਉਦਾਰਵਾਦੀ ਨੇਤਾ ਬਣਦਾ ਹੈ। ਉਹ ਲੋਕਾਂ ਦੇ ਲਈ ਲੜਦਾ ਹੈ, ਉਹ ਰਾਸ਼ਟਰਪਤੀ ਦੀ ਚੋਣ ਲੜਦਾ ਹੈ। ਇਸ ਵਾਰ ਕੀ ਹੋਇਆ ਸੀ, ਇਹ ਦੇਖਣ ਤੋਂ ਪਹਿਲਾਂ ਆਪਾਂ ਥੋੜਾ ਜਿਹਾ ਯੂੰ ਵੱਲ ਮੁੜੀਏ। ਮਾਰਚ 2021 ਚ ਉਸਨੇ ਅਸਤੀਫਾ ਦੇ ਦਿੱਤਾ ਆਪਣੀ ਸਟੇਟ ਪ੍ਰੋਸੀਕਿਊਟਰ ਦੀ ਆਪਣੀ ਜੋ ਜੌਬ ਹੈ। ਜੂਨ 2021 ਦੇ ਵਿੱਚ ਉਹ ਰਾਸ਼ਟਰਪਤੀ ਦੀ ਜਿਹੜੀ ਉਮੀਦਵਾਰੀ ਜਾਂ ਰਾਸ਼ਟਰਪਤੀ ਦੀ ਚੋਣ ਦੀ ਦੌੜ ਦੇ ਵਿੱਚ ਸ਼ਾਮਲ ਹੋ ਗਿਆ। ਮਾਰਚ 2022 ਦੇ ਵਿੱਚ ਲੀ ਨੂੰ ਹਰਾ ਦਿੰਦਾ ਹੈ ਹਲਕੇ ਜਿਹੇ ਮਾਰਜਨ ਦੇ ਨਾਲ। 48.56 ਦੇ ਮੁਕਾਬਲੇ ਉਸ ਨੂੰ 47.83% ਵੋਟਾਂ ਪੈਂਦੀਆਂ ਨੇ ਲੀ ਨੂੰ। ਸਿਰਫ 1% ਤੋਂ ਵੀ ਘੱਟ, ਅੱਧਾ ਫੀਸਦੀ ਜਿਹੜਾ ਇਹ ਵੋਟਾਂ ਦਾ ਫਰਕ ਹੈ। ਮੁਹਿੰਮ ਦੇ ਵੇਲੇ ਡੋਨਲਡ ਟਰੰਪ ਦੇ ਨਾਲ ਉਸਦੀ ਤੁਲਨਾ ਕੀਤੀ ਗਈ। ਆਖਿਆ ਗਿਆ ਕਿ ਇਹ ਡੋਨਲਡ ਟਰੰਪ ਵਰਗਾ ਹੀ ਹੈ, ਕਿਉਂਕਿ ਡੋਨਲਡ ਟਰੰਪ ਵੀ ਜਿਹੜਾ ਹੈ ਉਹ ਧਰੁਵੀਕਰਨ ਦਾ ਮਾਹਰ ਹੈ। ਹੁਣ ਇਸ ਸਮੁੱਚੇ ਘਟਨਾਕ੍ਰਮ ਦਾ ਕਾਰਨ ਕੀ ਹੈ? ਕਾਰਨ ਇਸ ਦਾ ਵਿਚਾਰਧਾਰਕ ਤਣਾਅ, ਟਕਰਾਓ। ਯੂੰ ਸੱਜੇ ਪੱਖੀ ਤੇ ਜਿਹੜਾ ਲੀ ਹੈ ਉਹ ਖੱਬੇ ਪੱਖੀ ਹੈ। ਦੂਸਰੇ ਪਾਸੇ ਕੀ ਹੈ ਕਿ ਲੀ ਨੇ ਜਿੱਥੇ ਜਿੱਥੇ ਵੀ ਰਾਸ਼ਟਰਪਤੀ ਯੂੰ ਦੇ ਦੁਆਰਾ ਫੈਸਲੇ ਲਏ ਗਏ, ਭਾਵੇਂ ਉਹ ਬਜਟ ਦੇ ਬਾਰੇ ਫੈਸਲੇ ਸੀ, ਭਾਵੇਂ ਕਿ ਉਹ ਆਪਦੇ ਰਾਜਸੀ ਵਿਰੋਧੀਆਂ ਨੂੰ ਖੁੱਡੇ ਲਾਈਨ ਲਾਉਣ ਦੇ ਲਈ ਕਿਸੇ ਤਰੀਕੇ ਦੇ ਨਾਲ ਸਟੇਟ ਪ੍ਰੋਸੀਕਿਊਟਰ ਦੀ ਵਰਤੋਂ ਕਰਨਾ, ਉਹਨਾਂ ਦੇ ਉੱਤੇ ਇਲਜ਼ਾਮ ਲਗਾਉਣਾ, ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਡੱਕਣਾ ਅਤੇ ਤੀਸਰਾ ਲੀ ਦੇ ਉੱਤੇ ਰਿਸ਼ਵਤ ਲੈਣ ਦੇ, ਤਾਕਤ ਦੀ ਦੁਰਵਰਤੋਂ ਦੇ ਇਲਜ਼ਾਮ ਤੱਕ ਲਗਾਏ ਗਏ। ਪਰ ਲੀ ਤਾਕਤ ਦੇ ਵਿੱਚ, ਸਿਆਸੀ ਤਾਕਤ ਦੇ ਵਿੱਚ ਰਾਸ਼ਟਰਪਤੀ ਤੋਂ ਕਦੇ ਵੀ ਆਪਦੇ ਆਪ ਨੂੰ ਨੀਵਾਂ ਨਹੀਂ ਸਮਝਦਾ ਸੀ। ਇਸੇ ਕਰਕੇ, ਸਮਝਦਾ ਨਹੀਂ ਹੈ, ਇਸੇ ਕਰਕੇ ਉਹ ਬਾਊਂਸ ਬੈਕ ਕਰਦਾ ਹੈ। ਉਹ ਨੈਸ਼ਨਲ ਅਸੈਂਬਲੀ ਦੀਆਂ ਚੋਣਾਂ ਦੇ ਵਿੱਚ ਮੁੜ ਕੇ ਫਿਰ ਵਾਪਸ ਆ ਜਾਂਦਾ ਹੈ, ਆਗੂ ਬਣਦਾ ਹੈ ਅਤੇ ਉਸ ਦੇ ਨਾਲ, ਯੂੰ ਦੇ ਨਾਲ ਟੱਕਰ ਲੈਂਦਾ ਹੈ। ਯੂੰ ਨੂੰ ਲੱਗਦਾ ਸੀ ਕਿ ਮੈਂ ਲੀ ਨੂੰ ਕੁਚਲ ਦਿੱਤਾ ਹੈ, ਉਸ ਨੂੰ ਖਤਮ ਕਰ ਦਿੱਤਾ ਹੈ, ਪਰ ਲੀ ਫਿਰ ਉਸ ਦੇ ਸਾਹਮਣੇ ਆ ਗਿਆ। ਉਸ ਦੇ ਹਰੇਕ ਪ੍ਰਪੋਜ਼ਲ ਨੂੰ, ਉਸ ਦੇ ਹਰੇਕ ਪ੍ਰਸਤਾਵ ਨੂੰ ਉਹ ਰੋਕ ਦਿੰਦਾ, ਉਸ ਦੇ ਰਾਹ ਵਿੱਚ ਰੋੜਾ ਬਣ ਕੇ ਸਾਹਮਣੇ ਆਉਂਦਾ। ਹੁਣ ਯੂੰ ਨੂੰ ਲੱਗਿਆ ਕਿ ਮੇਰੇ ਸਾਹਮਣੇ ਇੱਕ ਕਾਮਾ, ਇੱਕ ਕਿਰਤੀ, ਇੱਕ ਗਰੀਬ ਘਰ ਦਾ ਵਿਅਕਤੀ ਮੇਰੇ ਸਾਹਮਣੇ ਕਿਵੇਂ ਖੜਾ ਹੈ, ਇੱਕ ਖੱਬੇ ਪੱਖੀ, ਇੱਕ ਹੈਂਕੜ, ਇੱਕ ਹਉਮੈ, ਇੱਕ ਸਵਾਲ ਆਪਦੇ ਆਪ ਦੇ ਵਿੱਚ ਉਸ ਦੇ ਵਿੱਚ ਇਹ ਲਟਕਦਾ ਰਿਹਾ। ਪਰ ਇੱਥੇ ਇਹ ਗੱਲ ਜਿਹੜੀ ਹੈ ਉਹ ਵੀ ਦੱਸਣਾ ਮੈਨੂੰ ਇੱਕ ਜਾਇਜ਼ ਲੱਗਦੀ ਹੈ ਜਾਂ ਜ਼ਰੂਰੀ ਲੱਗਦੀ ਹੈ ਕਿ ਜ਼ਰੂਰੀ ਨਹੀਂ ਕਿ ਗਰੀਬ ਘਰ ਦਾ ਬੰਦਾ ਜਿਹੜਾ ਹੈ ਜਾਂ ਕਿਰਤੀ ਪਰਿਵਾਰ ਦੇ ਵਿੱਚ ਜੰਮਿਆ ਵਿਅਕਤੀ ਹਮੇਸ਼ਾ ਹੀ ਚੰਗਾ ਹੋਵੇਗਾ। ਜਦੋਂ ਸ਼ਕਤੀ ਆ ਜਾਂਦੀ ਹੈ, power makes a man corrupt, absolute power makes a man corrupt absolutely। ਕਈ ਵਾਰੀ ਤਾਕਤ ਬੰਦੇ ਦਾ ਦਿਮਾਗ ਚੱਕ ਦਿੰਦੀ ਹੈ। ਪਰ ਲੀ ਨੇ ਯੂੰ ਦੇ ਨਾਲ ਜਿਸ ਤਰੀਕੇ ਨਾਲ ਵਿਚਾਰਧਾਰਕ ਸੰਵਿਧਾਨਕ ਤੌਰ ਦੇ ਉੱਤੇ ਟੱਕਰ ਲਈ, ਉਸ ਦੇ ਵਿੱਚ ਲੀ ਹਮੇਸ਼ਾ ਸੰਵਿਧਾਨਿਕ ਜੋ ਕਦਰਾਂ ਕੀਮਤਾਂ, ਉਹਨਾਂ ਦੀ ਪਾਲਣਾ ਕਰਦਾ ਰਿਹਾ। ਯੂੰ ਨੂੰ ਲੱਗਿਆ ਕਿ ਮੇਰੇ ਸਾਹਮਣੇ ਇਹ ਇੱਕ ਵੱਡੀ ਚੁਣੌਤੀ ਹੈ। ਚੁਣੌਤੀ ਸੀ ਵੀ, ਕਿਉਂਕਿ ਯੂੰ ਨੂੰ ਆਪਦੀ ਤਾਕਤ ਦੇ ਉੱਤੇ ਭਰੋਸਾ ਸੀ। ਯੂੰ ਨੂੰ ਲੱਗਦਾ ਸੀ ਕਿ ਮੈਂ ਉਸ ਨੂੰ ਖਤਮ ਕਰ ਦੇਵਾਂਗਾ, ਪਰ ਉਹ ਖਤਮ ਨਹੀਂ ਕਰ ਸਕਿਆ। ਇੱਥੇ ਇੱਕ ਚੀਜ਼ ਇਹ ਵੀ ਵੇਖਣ ਵਾਲੀ ਹੈ ਕਿ ਜਿਹੜਾ ਯੂੰ ਹੈ, ਉਸ ਨੂੰ ਲੱਗਿਆ ਕਿ 5 ਸਾਲ ਹੁਣ ਤਾਕਤ ਮੇਰੇ ਹੱਥ ਵਿੱਚ ਹੈ, ਪਰ ਲੀ ਨੇ ਉਸ ਦਾ ਇਹ ਭਰਮ, ਇਹ ਭੁਲੇਖਾ ਵੀ ਜਿਹੜਾ ਦੂਰ ਕਰ ਦਿੱਤਾ। ਹੁਣ ਉਹ ਉਸ ਦੇ ਸਾਹਮਣੇ ਸੀ। ਹੁਣ ਇਸ ਮੌਕੇ ਦੇ ਉੱਤੇ ਜੇਕਰ ਲੀ ਨੇ ਦੇਖੋ ਕਿੰਨਾ ਵੱਡੀ ਚੁਣੌਤੀ ਸਵੀਕਾਰ ਕੀਤੀ। ਹੁਣ ਲੀ ਰਾਸ਼ਟਰਪਤੀ ਦੇ ਵੱਲੋਂ ਫੌਜੀ ਸ਼ਾਸਨ, ਸੰਕਟਕਾਲੀਨ ਹਾਲਤ ਡਿਕਲੇਅਰ ਕਰਨ ਦੇ, ਘੋਸ਼ਿਤ ਕਰਨ ਦੇ ਬਾਵਜੂਦ ਉਹ ਉਸ ਦੇ ਸਾਹਮਣੇ ਆ ਕੇ ਖੜ ਗਿਆ। ਉਸਨੇ ਜਨਤਾ ਨੂੰ ਉਕਸਾਇਆ, ਜਨਤਾ ਨੂੰ ਪ੍ਰੇਰਨਾ ਦਿੱਤੀ, ਜਨਤਾ ਨੂੰ ਹੱਲਾਸ਼ੇਰੀ ਦਿੱਤੀ ਕਿ ਲੜੋ। ਜੇਕਰ ਜਨਤਾ ਨਾ ਲੜਦੀ, ਜੇਕਰ ਜਨਤਾ ਨਾ ਕਾਮਯਾਬ ਹੁੰਦੀ, ਤਾਂ ਰਾਸ਼ਟਰਪਤੀ ਨੇ ਉਸ ਨੂੰ ਫਾਂਸੀ ਦੀ ਸਜ਼ਾ ਦੇਣੀ ਸੀ। ਹੁਣ ਲੀ ਜਿੱਤਦਾ ਏ, ਹੁਣ ਸ਼ਕਤੀ ਲੀ ਦੇ ਹੱਥ ਵਿੱਚ ਹੈ, ਲੀ ਦੀ ਆਪਦੀ ਪਾਰਟੀ ਦੇ ਹੱਥ ਵਿੱਚ ਹੈ, ਪ੍ਰਧਾਨ ਮੰਤਰੀ ਉਸ ਦੀ ਪਾਰਟੀ ਦਾ ਹੈ, ਫੈਸਲਾ ਲੀ ਨੇ ਲੈਣਾ ਹੈ। ਪਰ ਫੈਸਲਾ ਲੀ ਦੇ ਲੈਣ ਤੋਂ ਪਹਿਲਾਂ ਅਦਾਲਤ ਨੇ ਲੈਣਾ ਹੈ। ਦੇਖੋ ਅਦਾਲਤ ਕੀ ਆਖਦੀ ਹੈ। ਮਹੀਨੇ 6 ਨੇ, ਝੱਟ ਲੰਘ ਜਾਣੇ ਨੇ। ਆਪਾਂ ਮਿਲਦੇ ਰਹਾਂਗੇ। ਤੁਹਾਨੂੰ ਅੱਜ ਦੀ ਵੀਡੀਓ ਕਿਵੇਂ ਲੱਗੀ, ਜਰੂਰ ਦੱਸਣਾ। ਸਤਿ ਸ੍ਰੀ ਅਕਾਲ ਦੋਸਤੋ।